ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਸੋਰਠ ਰਾਗ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ ਛੇ ਸੌ ਸਤਾਰਾਂ ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ ਸਤਨਾਮ ਸ੍ਰੀ ਵਾਹਿਗੁਰੂ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾਂ ਕੀ ਸਰਣ ਪਿਆ ਸੁਖ ਪਾਈਐ ਬਹੁੜ ਦੂਖ ਨਾ ਹੋਈ। ਰਹਾਉ। ਪਵਿੱਤਰ ਵਚਨਾਂ ਦੇ ਰਾਹੀਂ ਸਤਿਗੁਰੂ ਜੀ ਆਪਣੇ ਮਨ ਨੂੰ
ਵਾਹਿਗੁਰੂ ਵਾਹਿਗੁਰੂ
ਉਪਦੇਸ਼ ਦੇ ਹੋਏ ਸਾਨੂੰ ਉਪਦੇਸ਼ ਦੇ ਰਹੇ ਹਨ। ਹੇ ਮੇਰੇ ਮਨ,
ਵਾਹਿਗੁਰੂ।
ਉਸ ਪ੍ਰਭੂ ਨੂੰ ਸਿਮਰ ਜਿਹੜਾ ਸਾਰੀ ਸ੍ਰਿਸ਼ਟੀ ਨੂੰ ਪਾਲਣ ਵਾਲਾ, ਗੋਪਾਲ, ਸਾਰੇ ਜੀਆਂ ਨੂੰ ਪਾਲਣ ਵਾਲਾ, ਉਹਨੂੰ ਸਿਮਰ ਗੁਰੂ ਦੇ ਰਾਹੀਂ, ਗੁਰੂ ਦੇ ਬਚਨਾਂ ਰਾਹੀਂ। ਧੰਨ ਧੰਨ ਸਤਿਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਦੋਂ ਅਸੀਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਉਸ ਪ੍ਰਭੂ ਦਾ ਸਿਮਰਨ ਹੁੰਦਾ, ਉਸ ਪ੍ਰਭੂ ਦੀ ਯਾਦ ਹਿਰਦੇ ਵਿੱਚ ਪੱਕੀ ਹੁੰਦੀ ਹੈ, ਉਸ ਪ੍ਰਭੂ ਦੇ ਨਾਲ ਸਾਡਾ ਪਿਆਰ ਬਣਦਾ। ਗੁਰੂ ਦੀ ਬਾਣੀ ਸਾਡੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੈਦਾ ਕਰਦੀ ਹੈ। ਪ੍ਰਭੂ ਦਾ ਪਿਆਰ ਹੀ ਸਿਮਰਨ ਹੈ। ਪ੍ਰਭੂ ਨੂੰ ਹਰ ਵਕਤ ਯਾਦ ਕਰਨਾ, ਮੁੜ ਮੁੜ ਕੇ ਯਾਦ ਕਰਨਾ, ਜਿਉਂ-ਜਿਉਂ ਅਸੀਂ ਯਾਦ ਕਰਦੇ ਹਾਂ ਤਿਉਂ ਤਿਉਂ ਸਾਡੇ ਹਿਰਦੇ ਵਿੱਚ ਪ੍ਰਭੂ ਦਾ ਪਿਆਰ ਪੱਕਾ ਹੁੰਦਾ ਜਾਂਦਾ। ਇਸ ਕਰਕੇ ਗੁਰੂ ਦੇ ਰਾਹੀਂ ਉਸੇ ਨੂੰ ਜਪ। ਜਪਣਾ ਇਸ ਕਰਕੇ ਸਾਡਾ ਉਹਦੇ ਨਾਲ ਪਿਆਰ ਬਣ ਜਾਵੇ। ਜਦੋਂ ਵਾਰ-ਵਾਰ ਅਸੀਂ ਜਪਦੇ ਹਾਂ, ਵਾਰ-ਵਾਰ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਵਾਰ-ਵਾਰ ਉਹਨੂੰ ਯਾਦ ਕਰਦੇ ਹਾਂ, ਤਾਂ ਪਿਆਰ ਬਣਦਾ। ਜਪਣਾ ਇਸ ਕਰਕੇ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਣ ਪਿਆ ਸੁਖ ਪਾਈਐ ਬਹੁੜ ਦੁਖ ਨਾ ਹੋਈ। ਕਹਿੰਦੇ ਉਸ ਪ੍ਰਭੂ ਨੂੰ ਸਿਮਰ, ਉਸ ਪ੍ਰਭੂ ਦੀ ਸ਼ਰਨ ਲੈ ਜਿਸ ਦੀ ਸ਼ਰਨ ਵਿੱਚ ਜਾਣ ਕਰਕੇ, ਜਿਸ ਦੀ ਸ਼ਰਨ ਲੈਣ ਕਰਕੇ ਬਹੁਤ ਵੱਡਾ ਸੁੱਖ ਪ੍ਰਾਪਤ ਹੁੰਦਾ। ਕਿਹੋ ਜਿਹਾ ਸੁੱਖ ਪ੍ਰਾਪਤ ਹੁੰਦਾ? ਉਹ ਸੁੱਖ ਐਸਾ ਹੈ ਕਦੇ ਵੀ ਦੁੱਖਾਂ ਵਿੱਚ ਨਹੀਂ ਬਦਲਦਾ, ਬਹੁੜ ਦੁੱਖ ਨਾ ਹੋਵੇ। ਉਹ ਫਿਰ ਸੁੱਖ ਸੁੱਖ ਹੀ ਬਣਿਆ ਰਹਿੰਦਾ, ਮੁੜ ਕੇ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਦੇਖੋ, ਸਾਨੂੰ ਕੋਈ ਸੁੱਖ ਮਿਲ ਜਾਵੇ, ਸੁੱਖ ਤਾਂ ਆਪਾਂ ਨੂੰ ਰੋਜ਼ ਮਿਲਦੇ, ਹਰ ਚੀਜ਼ ਵਿੱਚ ਸੁੱਖ ਹੈ, ਕਿਤਨੇ ਸੁੱਖ ਆਪਾਂ ਗਿਣ ਨਹੀਂ ਸਕਦੇ, ਪਰ ਹਰ ਇੱਕ ਸੁੱਖ ਵੱਲ, ਹਰ ਇੱਕ ਸੁੱਖ ਦੀ ਵਿਚਾਰ ਕਰਕੇ ਦੇਖ ਲਓ, ਹਰ ਸੁੱਖ ਦੁੱਖਾਂ ਵਿੱਚ ਬਦਲ ਸਕਦਾ ਹੈ। ਹਰ ਸੁੱਖ ਦੇ ਪਿੱਛੇ ਦੁੱਖ ਹਨ। ਪਰ ਜੋ ਮਨੁੱਖ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਉਸ ਪ੍ਰਭੂ ਦੇ ਨਾਮ ਦਾ ਸੁੱਖ ਪ੍ਰਾਪਤ ਕਰ ਲੈਂਦਾ, ਉਹ ਸੁੱਖ ਕਦੇ ਵੀ ਦੁੱਖਾਂ ਵਿੱਚ ਨਹੀਂ ਬਦਲਦਾ। ਉਹ ਸੁੱਖ ਫਿਰ ਸੁੱਖ ਬਣਿਆ ਹੀ ਰਹਿੰਦਾ, ਬਹੁੜ ਦੁੱਖ ਨਾ ਹੋਈ ਮੁੜ ਕੇ ਉਹ ਸੁੱਖ ਫਿਰ ਦੁੱਖਾਂ ਵਿੱਚ ਨਹੀਂ ਬਦਲਦਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਉਸ ਪ੍ਰਭੂ ਨੂੰ ਸਿਮਰ ਗੁਰੂ ਦੇ ਰਾਹੀਂ, ਉਸ ਪ੍ਰਭੂ ਦੀ ਸ਼ਰਨ ਲੈ, ਗੁਰੂ ਦੀ ਸ਼ਰਨ ਲੈ, ਇਹ ਸਮਝ ਆਉਂਦੀ ਹੈ। ਹੁਣ ਜਿਸ ਦੀ ਸਾਨੂੰ ਸ਼ਰਨ ਲੈਣ ਵਾਸਤੇ ਕਹਿੰਦੇ ਹਨ ਗੁਰੂ ਅਰਜਨ ਦੇਵ ਮਹਾਰਾਜ, ਉਹਦੇ ਬਾਰੇ ਹੋਰ ਸਾਨੂੰ ਸਮਝਾਉਂਦੇ, ਉਹ ਕੈਸਾ ਹੈ, ਉਹ ਕਿਹੋ ਜਿਹਾ ਹੈ। ਕਹਿੰਦੇ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਉਹ ਅਬਿਨਾਸੀ ਹੈ, ਨਾ ਨਾਸ ਹੋਣ ਵਾਲਾ, ਉਹਨੇ ਸਦਾ ਹੀ ਰਹਿਣਾ। ਜੀਅਨ ਕੋ ਦਾਤਾ, ਸਾਰੇ ਜੀਆਂ ਨੂੰ ਦਾਤਾਂ ਦੇਣ ਵਾਲਾ, ਸਾਰੇ ਜੀਆਂ ਨੂੰ। ਸਿਮਰਤ ਸਭ ਮਲ ਖੋਈ, ਜਿਹੜਾ ਉਹਦਾ ਸਿਮਰਨ ਕਰਦਾ ਉਹਦੇ ਅੰਦਰੋਂ ਸਭ ਤਰ੍ਹਾਂ ਦੀ ਵਿਕਾਰਾਂ ਦੀ ਮੈਲ ਦੂਰ ਕਰ ਦਿੰਦਾ, ਉਹ ਮਨ ਪਵਿੱਤਰ ਕਰ ਦਿੰਦਾ ਜਿਹੜਾ ਉਹਦਾ ਸਿਮਰਨ ਕਰਦਾ ਹੈ। ਗੁਣ ਨਿਧਾਨ ਭਗਤਨ ਕੋ ਵਰਤਨ ਵਿਰਲਾ ਪਾਵੈ ਕੋਈ। ਗੁਣ ਨਿਧਾਨ ਉਹ ਗੁਣਾਂ ਦਾ ਖਜ਼ਾਨਾ ਹੈ, ਗੁਣਾਂ ਦਾ ਖਜ਼ਾਨਾ ਹੈ। ਗੁਣਾਂ ਦਾ ਖਜ਼ਾਨਾ ਭਾਵ ਜਿਹਦੇ ਵਿੱਚ ਸਾਰੇ ਗੁਣ ਹੋਣ, ਐਸਾ ਹੈ। ਦੇਖੋ, ਹਰ ਚੀਜ਼ ਵਿੱਚ ਗੁਣ ਹੈ, ਕੋਈ ਚੀਜ਼ ਬੇਕਾਰ ਰੱਬ ਨੇ ਕੋਈ ਚੀਜ਼ ਨਹੀਂ ਬਣਾਈ ਹੈ, ਕੋਈ ਚੀਜ਼ ਰੱਬ ਨੇ ਫਜ਼ੂਲ ਨਹੀਂ ਬਣਾਈ।
ਹਰ ਇੱਕ ਚੀਜ਼ ਦੇ ਵਿੱਚ ਕੋਈ ਨਾ ਕੋਈ ਗੁਣ ਹੈ। ਇਹ ਲਹਿਦੀ ਗੱਲ ਹੈ ਕਿ ਸਾਨੂੰ ਸਮਝ ਆਵੇ ਨਾ ਆਵੇ, ਹਰ ਚੀਜ਼ ਵਿੱਚ ਗੁਣ ਹੈ, ਪਰ ਸਾਰੇ ਗੁਣਾਂ ਦਾ ਮਾਲਕ ਪ੍ਰਭੂ ਹੈ। ਪ੍ਰਭੂ ਦੇ ਵਿੱਚ ਸਾਰੇ ਗੁਣ ਹਨ। ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ ਹੈ। ਭਗਤਨ ਕੋ ਵਰਤਨ, ਜਿਹੜੇ ਭਗਤ ਜਨ ਹਨ, ਭਗਤ ਦੁੱਖ ਵਿੱਚ ਵੀ ਸੁੱਖ ਵਿੱਚ ਵੀ ਹਰ ਥਾਂ ਉਸ ਪ੍ਰਭੂ ਦੇ ਨਾਮ ਨੂੰ ਹੀ ਵਰਤਦੇ ਹਨ। ਦੇਖੋ, ਸਾਡੇ ਵਾਸਤੇ ਵਰਤਣ ਵਾਸਤੇ ਬਹੁਤ ਚੀਜ਼ਾਂ ਬਣਾਈਆਂ ਰੱਬ ਨੇ, ਕਿੰਨੀਆਂ ਚੀਜ਼ਾਂ, ਕਿੰਨੇ ਪਦਾਰਥਾਂ ਦੀ ਆਪਾਂ ਵਰਤੋਂ ਕਰਦੇ ਹਾਂ, ਪਰ ਜਿਹੜੇ ਭਗਤ ਜਨ ਹਨ, ਭਗਤ ਜਨ ਹਰ ਕੰਮ ਦੇ ਵਿੱਚ ਉਸ ਵਾਹਿਗੁਰੂ ਦੇ ਨਾਮ ਨੂੰ ਹੀ ਵਰਤਦੇ ਹਨ, ਉਹਦੀ ਯਾਦ ਵਿੱਚ ਜੁੜੇ ਰਹਿੰਦੇ ਹਨ। ਗੁਣ ਨਿਧਾਨ ਭਗਤਨ ਕੋ ਵਰਤਨ, ਭਗਤਾਂ ਦੇ ਲਈ ਵਰਤਣ ਦੇ ਲਈ, ਭਗਤਾਂ ਲਈ ਵਰਤਣ ਯੋਗ ਚੀਜ਼, ਵਰਤਣ ਯੋਗ ਪਦਾਰਥ ਇੱਕੋ ਆ, ਉਹ ਹੈ ਪ੍ਰਭੂ ਦਾ ਨਾਮ। ਪ੍ਰਭੂ ਦੇ ਨਾਮ ਨੂੰ ਹੀ ਵਰਤਦੇ, ਉਹਦੇ ਨਾਲ ਜੁੜੇ ਰਹਿੰਦੇ ਹਨ। ਗੁਣ ਨਿਧਾਨ ਭਗਤਨ ਕੋ ਵਰਤਨ, ਬਿਰਲਾ ਪਾਵੈ ਕੋਈ। ਪਰ ਇਹ ਪ੍ਰਭੂ ਦਾ ਨਾਮ, ਇਹ ਪਦਾਰਥ ਕੀਮਤੀ ਰਤਨ ਕੋਈ ਵਿਰਲਾ ਹੀ ਪ੍ਰਾਪਤ ਕਰਦਾ। ਵਿਰਲਾ ਪ੍ਰਾਪਤ ਕੌਣ ਕਰਦਾ? ਜਿਹੜਾ ਗੁਰੂ ਦੀ ਸੰਗਤ ਨਾਲ ਜੁੜਿਆ ਹੋਇਆ, ਗੁਰੂ ਦੀ ਸੰਗਤ ਵਿੱਚ ਮਿਲ ਕੇ ਗੁਰੂ ਦੇ ਸ਼ਬਦ ਨੂੰ ਖੋਜਦਾ। ਜਿਹੜਾ ਗੁਰੂ ਦੇ ਸ਼ਬਦ ਨੂੰ ਖੋਜਦਾ, ਗੁਰੂ ਦੇ ਸ਼ਬਦ ਦੇ ਰਾਹੀਂ ਉਸ ਪ੍ਰਭੂ ਨਾਲ ਜੁੜਦਾ, ਉਹਦੇ ਪ੍ਰਭੂ ਅਚਿੰਤੇ ਹੀ ਕੰਮ ਸਵਾਰੀ ਜਾਂਦਾ, ਉਹਦਾ ਹਰ ਕੁਝ ਸਭ ਕੁਝ ਇਹ ਪ੍ਰਵਾਨ ਕਰ ਲੈਂਦਾ। ਪਰ ਇਹ ਪਦਾਰਥ, ਇਹ ਕੀਮਤੀ ਰਤਨ ਕੋਈ ਵਿਰਲਾ ਪ੍ਰਾਪਤ ਕਰਦਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਜਿਹੜੇ ਭਗਤ ਜਨ ਹਨ, ਭਗਤਾਂ ਦੇ ਲਈ ਵਰਤਣ ਯੋਗ ਕੀਮਤੀ ਰਤਨ ਇੱਕੋ ਹੈ, ਵਾਹਿਗੁਰੂ ਦਾ ਨਾਮ। ਉਹ ਹਰ ਦੁੱਖ ਸੁੱਖ ਦੇ ਵਿੱਚ, ਘਾਟੇ ਵਾਧੇ ਦੇ ਵਿੱਚ, ਹਰ ਥਾਂ ਉਸ ਵਾਹਿਗੁਰੂ ਦੇ ਨਾਮ ਨੂੰ ਹੀ ਵਰਤਦੇ ਆ, ਉਸ ਉਸਦਾ ਨਾਮ ਹੀ ਹਿਰਦੇ ਵਿੱਚ ਵਸਾ ਕੇ ਰੱਖਦੇ ਹਨ। ਇਸ ਕਰਕੇ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਇਸ ਕਰਕੇ ਹੇ ਮੇਰੇ ਮਨ, ਤੂੰ ਵੀ ਗੁਰੂ ਦੇ ਰਾਹੀਂ ਉਸ ਸ੍ਰਿਸ਼ਟੀ ਦੇ ਪਾਲਣ ਵਾਲੇ ਉਸ ਪ੍ਰਭੂ ਦੀ ਹੀ ਓਟ ਲੈ, ਉਸੇ ਨੂੰ ਸਿਮਰ। ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਈ। ਜਿਸ ਦੀ ਸ਼ਰਨ ਪੈਣ ਨਾਲ ਸੁਖ ਪ੍ਰਾਪਤ ਹੁੰਦਾ ਹੈ ਅਤੇ ਮੁੜ ਕੇ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਰਹਾਉ। ਆਖਰੀ ਪੰਕਤੀਆਂ। ਵਡਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਉਹ ਨਾਮ ਰਤਨ, ਉਹ ਕੀਮਤੀ ਸੁਖ ਮਿਲਣਾ ਗੁਰੂ ਦੀ ਸੰਗਤ ਵਿੱਚੋਂ, ਪਰ ਗੁਰੂ ਦੀ ਸੰਗਤ ਮਿਲਦੀ ਹੈ ਵੱਡੇ ਭਾਗਾਂ ਨਾਲ।
ਵੱਡੇ ਭਾਗਾਂ ਨਾਲ ਸਤਸੰਗੀ ਵੱਡੇ ਭਾਗਾਂ ਨਾਲ ਬਣਿਆ ਜਾਂਦਾ। ਸਤਸੰਗੀ ਕੌਣ ਆ? ਸਤਸੰਗੀ ਇਹ ਵੀ ਨਹੀਂ ਹੈ ਜਿਹੜਾ ਆ ਗਿਆ ਚਲੇ ਗਿਆ, ਆ ਗਿਆ ਚਲੇ ਗਿਆ। ਸਤਸੰਗੀ ਉਹ ਹੈ ਜਿਹੜਾ ਗੁਰੂ ਦੇ ਸ਼ਬਦ ਨਾਲ ਜੁੜਿਆ ਹੋਇਆ ਹੈ, ਜਿਹੜਾ ਗੁਰੂ ਦੇ ਉਪਦੇਸ਼ ਨੂੰ ਸੁਣਦਾ, ਉਹ ਸਤਸੰਗੀ ਹੈ। ਜਿਹੜਾ ਸੁਰਤੀ ਬਿਰਤੀ ਗੁਰੂ ਦੇ ਸ਼ਬਦ ਨਾਲ ਜੋੜਦਾ, ਜੋੜਨ ਦਾ ਯਤਨ ਕਰਦਾ, ਉਸ ਨੂੰ ਕਹਿੰਦੇ ਸਤਸੰਗੀ। ਸਤ ਦੀ ਸੰਗਤ ਕਰਦਾ। ਸਤ ਕੌਣ ਆ? ਗੁਰੂ। ਸਤ ਕੌਣ ਆ? ਰੱਬ, ਪ੍ਰਭੂ। ਗੁਰੂ ਦਾ ਸ਼ਬਦ ਇਹ ਸਤ ਹੈ। ਗੁਰੂ ਦਾ ਸ਼ਬਦ, ਗੁਰੂ ਦਾ ਬਚਨ ਹੀ ਸਦਾ ਕਾਇਮ ਰਹਿਣ ਵਾਲਾ। ਜਿਵੇਂ ਸਤਿਗੁਰੂ ਜੀ ਦਾ ਫਰਮਾਨ ਆ, ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਬਦ ਹੈ, ਮਾਈ ਸਤ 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 ਹਰ ਸਤ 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 ਸਾਧਾ, ਬਚਨ ਗੁਰੂ ਜੋ ਪੂਰੇ ਕਿਹੋ ਮੈਂ ਛੀਂਕ ਗਾਂਠੜੀ ਬਾਧਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੇਰੇ ਕੋਲ ਕੁਝ ਨਹੀਂ ਹੈ ਹੋਰ, ਮੈਂ ਕੋਈ ਚੀਜ਼ ਨਹੀਂ ਸਾਂਭੀ, ਮੇਰੇ ਕੋਲ ਇੱਕੋ ਚੀਜ਼ ਹੈ, ਮੈਂ ਤਾਂ ਗੁਰੂ ਦੇ ਬਚਨ ਹੀ ਆਪਣੇ ਪੱਲੇ ਬੰਨੇ ਹੋਏ, ਗੁਰੂ ਦਾ ਬਚਨ ਹੀ ਪੱਲੇ ਬੰਨਿਆ ਹੋਇਆ। ਬਚਨ ਗੁਰੂ ਜੋ ਪੂਰੇ ਕਿਹੋ ਮੈਂ ਛੀਂਕ ਗਾਂਠਰੀ ਬਾਧਾ। ਜੋ ਮੇਰੇ ਪੂਰੇ ਗੁਰੂ ਨੇ ਮੈਨੂੰ ਬਚਨ ਦਿੱਤਾ, ਮੈਂ ਉਹ ਬਚਨ ਹੀ ਐਨ ਘੁੱਟ ਕੇ ਪੱਲੇ ਬੰਨਿਆ ਹੋਇਆ। ਅਸੀਂ ਗੁਰੂ ਦਾ ਬਚਨ ਛੱਡ ਦਿੱਤਾ, ਹੋਰ ਸਭ ਕੁਛ ਹੀ ਬੰਨਣ ਦਾ ਯਤਨ ਕਰਦੇ, ਉਹ ਬੰਨਿਆ ਹੋਇਆ ਰਹਿਣਾ ਨਹੀਂ ਸਾਡੇ ਕੋਲ। ਆਹੀ ਫਰਕ ਆ। ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦੇ ਬਚਨਾਂ ਨੂੰ ਬੰਨਣਾ ਅਸੀਂ ਆਪਣੇ ਪੱਲੇ, ਗੁਰੂ ਦਾ ਬਚਨ ਸਮਝਣਾ, ਬੰਨਣਾ ਕਿਵੇਂ? ਸਮਝਣਾ। ਉਹ ਸਤਸੰਗੀ ਹੈ ਜਿਹੜਾ ਗੁਰੂ ਦੇ ਬਚਨਾਂ ਨੂੰ ਸਮਝਦਾ ਹੈ, ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਸਮਝਦਾ ਜਾਂਦਾ ਹੈ, ਰੋਜ਼ ਸੁਣਦਾ, ਸਮਝਦਾ। ਉਸ ਨੂੰ ਕਹਿੰਦੇ ਸਤਸੰਗੀ। ਇਹ ਸੱਤ ਨਾਲ ਜੁੜ ਗਿਆ, ਇਹ ਗੁਰੂ ਦੀ ਬਾਣੀ ਨਾਲ ਜੁੜ ਗਿਆ, ਇਹ ਪ੍ਰਭੂ ਨਾਲ ਜੁੜ ਗਿਆ। ਗੁਰੂ ਦੀ ਬਾਣੀ ਪ੍ਰਭੂ ਨਾਲ ਜੁੜਦੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਵਡਭਾਗੀ ਸਾਧ ਸੰਗ ਪ੍ਰਾਪਤ। ਵਡਭਾਗੀ ਵਿਰਲਾ, ਵੱਡੇ ਭਾਗਾਂ ਵਾਲਾ ਉਹ ਜਿਹੜਾ ਸਤਸੰਗੀ ਹੈ। ਤਿਨ ਭੇਟਤ ਦੁਰਮਤ ਖੋਈ। ਐਸੇ ਸਤਸੰਗੀ ਦੀ ਸੰਗਤ ਕਰਨ ਨਾਲ ਭੈੜੀ ਮਤ ਦੂਰ ਹੁੰਦੀ ਹੈ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟ ਦੁਰਮਤ ਖੋਈ। ਗੁਰੂ ਦੀ ਸੰਗਤ ਵਿੱਚ ਮਿਲਣ ਦੇ ਨਾਲ ਸਾਰੀ ਭੈੜੀ ਮਤ ਦੂਰ ਹੁੰਦੀ ਹੈ, ਪਰ ਉਹ ਗੁਰੂ ਦੀ ਸੰਗਤ ਮਿਲਦੀ ਵੱਡੇ ਭਾਗਾਂ ਨਾਲ।
ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਦੇਖੋ ਗੱਲ ਆ ਗਈ ਆ, ਗੁਰੂ ਦੀ ਸੰਗਤ ਵਿੱਚ ਬੈਠ ਕੇ ਅਸੀਂ ਹਰੀ ਦੇ ਨਾਮ ਨੂੰ, ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਪਰੋਣਾ। ਜਿਨ੍ਹਾਂ ਨੇ ਸਾਧ ਸੰਗਤ ਵਿੱਚ ਬੈਠ ਬੈਠ ਕੇ, ਸਾਧ ਸੰਗਤ ਵਿੱਚ ਬੈਠ ਕੇ ਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾ ਵਸਾ ਕੇ ਪ੍ਰਭੂ ਦੇ ਨਾਮ ਨੂੰ ਹਿਰਦੇ ਵਿੱਚ ਪਰੋ ਲਿਆ, ਕਹਿੰਦੇ ਦਾਸ ਨਾਨਕ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ, ਐਸੇ ਸਤਸੰਗੀ ਦੇ। ਤਿਨ ਕੀ ਧੂੜ, ਤਿਨ ਕੀ ਧੂਰ ਨਾਨਕ ਦਾਸ ਬਾਂਛੈ। ਕਿਹਨਾਂ ਦੀ? ਜਿਨ ਹਰ ਨਾਮ ਹਿਰਦੈ ਪਰੋਈ, ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਹਿਰਦੇ ਵਿੱਚ ਪਰੋ ਲਿਆ। ਹੁਣ ਹਰੀ ਦੇ ਨਾਮ ਨੂੰ ਅਸੀਂ ਹਿਰਦੇ ਵਿੱਚ ਪਰੋਂਦੇ ਨਹੀਂ, ਬਾਕੀ ਸਭ ਕੰਮ ਕਰ ਲੈਂਦੇ ਹਾਂ। ਅਸਲ ਸਤ ਸੰਗੀ ਉਹ ਆ ਜਿਹੜਾ ਗੁਰੂ ਦੀ ਸੰਗਤ ਵਿੱਚ ਆ ਕੇ ਗੁਰੂ ਦੇ ਸ਼ਬਦ ਨਾਲ ਜੁੜਦਾ, ਗੁਰੂ ਦੇ ਸ਼ਬਦ ਨੂੰ ਸੁਣਦਾ, ਵਿਚਾਰਦਾ ਅਤੇ ਹਿਰਦੇ ਵਿੱਚ ਨਾਮ ਨੂੰ ਵਸਾਉਂਦਾ, ਉਹਦੇ ਅਚਿੰਤੇ ਹੀ ਕੰਮ ਸਾਰੇ ਠੀਕ ਹੋ ਜਾਂਦੇ, ਆਪਣੇ ਆਪ ਠੀਕ ਹੋ ਜਾਂਦੇ। ਇਸ ਕਰਕੇ ਮੰਨੋ ਉਹ ਗੁਰੂ ਦੇ ਸਨਮੁਖ ਹੈ, ਗੁਰੂ ਦੇ ਸਾਹਮਣੇ, ਗੁਰੂ ਦੇ ਸਾਹਮਣੇ ਜਾਣਾ ਆਪਾਂ ਨੇ। ਅਸੀਂ ਗੁਰੂ ਦੇ ਸਾਹਮਣੇ ਨਹੀਂ ਜਾਂਦੇ। ਕੌਣ ਜਾਂਦਾ ਗੁਰੂ ਦੇ ਸਾਹਮਣੇ? ਆਪਾਂ ਰੋਜ਼ ਪੜ੍ਹਦੇ ਹਾਂ ਆਨੰਦ ਸਾਹਿਬ ਜੀ, ਆਨੰਦ ਸਾਹਿਬ 'ਚ, ਜੇ ਕੋ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਸਨਮੁਖ ਸਾਹਮਣੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ। ਉਹਦਾ ਜੀ, ਉਹਦੀ ਜਿੰਦ, ਉਹਦਾ ਹਿਰਦਾ ਗੁਰੂ ਨਾਲ ਜੁੜਿਆ ਰਹੇ, ਗੁਰੂ ਦੇ ਸ਼ਬਦ ਨਾਲ ਜੁੜਿਆ ਹੋਵੇ। ਜਿਹੜੇ ਗੁਰੂ ਦੀ ਸੰਗਤ ਵਿੱਚ ਨਾ ਬੈਠ ਕੇ ਗੁਰੂ ਦੇ ਸ਼ਬਦ ਨੂੰ, ਗੁਰੂ ਦੀ ਸ਼ਬਦ ਦੀ ਵਿਚਾਰ ਨੂੰ ਸੁਣਦੇ ਹਨ, ਗੁਰੂ ਉਹ ਗੁਰੂ ਦੇ ਸਾਹਮਣੇ ਹੁੰਦੇ, ਉਹ ਗੁਰੂ ਦੇ ਸਾਹਮਣੇ ਹੁੰਦੇ, ਗੁਰੂ ਉਹਨਾਂ ਵੱਲ ਦੇਖ ਰਿਹਾ। ਜਿਹੜੇ ਗੁਰੂ ਦੇ ਸ਼ਬਦ ਨੂੰ ਸਮਝਦੇ, ਜਿਹੜੇ ਗੁਰੂ ਨੂੰ ਸਮਝੇ ਨਹੀਂ ਰਹੇ, ਸੁਣੇ ਨਹੀਂ ਰਹੇ, ਉਹ ਗੁਰੂ ਦੀ ਨਿਗਾਹ ਵਿੱਚ ਨਹੀਂ ਹੁੰਦੇ, ਉਹ ਗੁਰੂ ਦੀ ਨਿਗਾਹ ਵਿੱਚ ਨਹੀਂ ਹੁੰਦੇ। ਕਈ ਵਾਰੀ ਆਪਾਂ ਦੇਖਦੇ ਨੇ ਬੰਦਾ ਇਕੱਠ ਵਿੱਚ ਹੁੰਦਾ ਪਰ ਦੇਖਿਆ ਨਹੀਂ ਹੁੰਦਾ। ਉਹ ਕਈ ਵਾਰੀ ਪੁੱਛ ਵੀ ਲੈਂਦਾ, ਮੈਂ ਜੀ ਇਕੱਠ ਵਿੱਚ ਆਇਆ ਤਾਂ, ਕਹਿੰਦਾ ਮੈਂ ਨਹੀਂ ਤੈਨੂੰ ਦੇਖਿਆ, ਮੈਂ ਤੈਨੂੰ ਦੇਖਿਆ ਨਹੀਂ ਹੈ। ਇਸ ਕਰਕੇ ਅਸੀਂ ਜੇ ਚਾਹੁੰਦੇ ਹਾਂ ਕਿ ਗੁਰੂ ਦੀ ਨਿਗਾਹ ਸਾਡੇ ਉੱਤੇ ਹੋਵੇ, ਗੁਰੂ ਦੇ ਅਸੀਂ ਸਾਹਮਣੇ ਜਾਈਏ, ਤਾਂ ਸਾਡਾ ਇਹ ਗੁਰੂ ਦੇ ਸਾਹਮਣੇ ਅਸੀਂ ਜਦ ਜਾਵਾਂਗੇ ਜਦੋਂ ਗੁਰੂ ਦੀ ਸੰਗਤ ਵਿੱਚ ਬੈਠ ਕੇ ਗੁਰੂ ਦੇ ਉਪਦੇਸ਼ ਨੂੰ ਸੁਣਾਂਗੇ, ਸਮਝਾਂਗੇ, ਵਿਚਾਰਾਂਗੇ।
ਆਨੰਦ ਸਾਹਿਬ ਜੀ ਦੀ ਇਸ ਪੌੜੀ ਵਿੱਚ ਦੱਸ ਦਿੱਤਾ ਮਹਾਰਾਜ ਨੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੇ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਧਿਆਏ। ਚਰਨ ਕਿਹੜੇ? ਆ ਗੁਰੂ ਦੀ ਬਾਣੀ, ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ। ਇਹ ਹਿਰਦੇ ਵਿੱਚ ਧਿਆਓ, ਹਿਰਦੇ ਵਿੱਚ ਗੁਰੂ ਦੇ ਸ਼ਬਦ ਦਾ ਧਿਆਨ ਧਰਨਾ, ਹਿਰਦੇ ਵਿੱਚ ਧਿਆਨ ਧਰੋ। ਜੇ ਤੁਸੀਂ ਚਾਹੁੰਦੇ ਹੋ ਗੁਰੂ ਦੀ ਨਿਗਾਹ ਸਾਡੇ ਉੱਤੇ ਪਵੇ ਤਾਂ ਪੈਣੀ ਆ, ਤਾਂ ਅਸੀਂ ਗੁਰੂ ਦੇ ਸਾਹਮਣੇ ਆ। ਨਹੀਂ ਗੁਰੂ ਸਾਨੂੰ ਕੋਈ ਨਹੀਂ ਦੇਖ ਰਿਹਾ, ਪਤਾ ਨਹੀਂ ਕਿੰਨੇ ਕੁ ਆਉਂਦੇ ਲੋਕ, ਸਾਰਾ ਦਿਨ ਆਈ ਜਾਣਾ ਜਾਈ ਜਾਣਾ, ਇੱਥੇ ਕਿਹੜਾ ਜਿੰਦੇ ਲੱਗੇ ਹੋਏ, ਕੋਈ ਆਓ ਕੋਈ ਜਾਓ, ਕਿਤੇ ਰੋਕਿਆ ਜਾਂਦਾ ਕਿਸੇ ਨੂੰ? ਇਸ ਕਰਕੇ ਗੁਰੂ ਨੂੰ ਮਿਲ ਕੇ ਜਾਓ, ਗੁਰੂ ਦੇ ਸਾਹਮਣੇ ਆਓ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਜੇ ਕੋ ਗੁਰ ਤੇ ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੇ, ਹੋਵੇ ਤਾਂ ਸਨਮੁਖ ਸਿੱਖ ਕੋਈ, ਜੀਉ ਰਹੇ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਆਪ ਛੱਡ, ਉੱਥੇ ਹੰਕਾਰ ਛੱਡ ਦਿਓ, ਸਦਾ ਰਹੇ ਪਰਣੇ, ਗੁਰੂ ਦੀ ਆਸਰੇ ਰਹੋ, ਗੁਰੂ ਦਾ ਹੀ ਆਸਰਾ। ਸੱਚੇ ਪਾਤਸ਼ਾਹ ਮੈਨੂੰ ਤਾਂ ਤੇਰੇ ਹੀ ਆਸਰਾ। ਆਪ ਛੱਡ ਸਦਾ ਰਹੇ ਪਰਣੇ, ਗੁਰ ਬਿਨ ਅਵਰ ਨਾ ਜਾਣੇ ਕੋਈ। ਗੁਰੂ ਤੋਂ ਵੱਡਾ ਸਾਨੂੰ ਫਿਰ ਹੋਰ ਕੋਈ ਨਜ਼ਰ ਨਾ ਆਵੇ। ਅਸੀਂ ਤਾਂ ਗੁਰੂ ਨੂੰ ਛੱਡ ਕੇ ਹੋਰ ਪਾਸੇ ਵੀ ਕਈ ਕਈ ਜਗ੍ਹਾ ਜਾਣਾ ਹੁੰਦਾ, ਫਿਰ ਗੁਰੂ ਦੀ ਸਾਡੇ ਉੱਤੇ ਨਿਗਾਹ ਕਿਵੇਂ ਹੋ ਜਾਊਗੀ? ਆਪ ਛੱਡ ਸਦਾ ਰਹੇ ਪਰਣੇ, ਗੁਰ ਬਿਨ ਅਵਰ ਨਾ ਜਾਣੇ ਕੋਈ। ਗੁਰੂ ਤੋਂ ਬਿਨਾਂ ਇਹ ਸਮਝ ਲਓ ਕਿ ਗੁਰੂ ਤੋਂ ਬਿਨਾਂ ਸਾਡਾ ਕੰਮ ਹੋਰ ਕਿਸੇ ਨੇ ਨਹੀਂ ਕਰਨਾ ਹੈ। ਸਾਡੇ ਕਾਰਜ ਸਵਾਰਨ ਵਾਲਾ ਗੁਰੂ ਹੈ। ਸਾਨੂੰ ਤਾਂ ਗੁਰੂ ਉੱਤੇ ਵਿਸ਼ਵਾਸ ਹੈ, ਗੁਰੂ ਤੋਂ ਵੱਡਾ ਕੋਈ ਨਹੀਂ ਹੈ। ਐਸੀ ਸਾਡੇ ਅੰਦਰ ਸ਼ਰਧਾ, ਐਸਾ ਸਾਡੇ ਅੰਦਰ ਵਿਸ਼ਵਾਸ ਹੋਵੇ, ਫਿਰ ਗੁਰੂ ਨੇ ਆਪਣੇ ਆਪ ਹੀ ਕੋਈ ਨਾ ਕੋਈ ਇੰਤਜ਼ਾਮ ਕਰੇ ਦੇਣਾ ਤੁਹਾਡਾ। ਉਹਨੇ ਤੁਹਾਡਾ ਕਾਰਜ ਸਵਾਰਨ ਵਾਸਤੇ ਕੋਈ ਨਾ ਕੋਈ ਕਾਰਨ ਆਪ ਹੀ ਬਣਾ ਦੇਣਾ। ਕਾਰਨ ਉਹੀ ਬਣਾਉਂਦਾ। ਇਸ ਕਰਕੇ ਸਤ ਕਹਿੰਦੇ ਗੁਰ ਬਿਨ ਅਵਰ ਨਾ ਜਾਣੇ ਕੋਈ, ਕਹੇ ਨਾਨਕ ਸੁਣੋ ਸੰਤੋ ਸੋ ਸਿੱਖ ਸਨਮੁਖ ਹੋਏ। ਉਹ ਗੁਰੂ ਦਾ ਸਿੱਖ ਸਨਮੁਖ ਹੋਏ। ਇਸ ਕਰਕੇ ਗੁਰੂ ਦੇ ਸਾਹਮਣੇ ਆਉਣ ਦਾ ਯਤਨ ਕਰੋ, ਗੁਰੂ ਦੀ ਨਿਗਾਹ ਵਿੱਚ ਆਓ। ਕਿਵੇਂ? ਗੁਰੂ ਦੀ ਸੰਗਤ ਵਿੱਚ ਕੇ ਬੈਠ ਕੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਹਿਰਦੇ ਵਿੱਚ ਵਸਾ ਕੇ ਗੁਰੂ ਦੇ ਸ਼ਬਦ ਦਾ ਧਿਆਨ ਜਦੋਂ ਜਦੋਂ ਅਸੀਂ ਧਿਆਨ ਧਰਦੇ ਰਹਾਂਗੇ, ਵਾਹਿਗੁਰੂ ਦਾ ਨਾਮ ਸਾਡੇ ਹਿਰਦੇ ਵਿੱਚ ਪੱਕਾ ਹੋਏਗਾ, ਸਾਡਾ ਉਸ ਰੱਬ ਨਾਲ ਪਿਆਰ ਬਣੇਗਾ। ਜਦੋਂ ਹਿਰਦੇ ਵਿੱਚ ਪਿਆਰ ਬਣ ਗਿਆ, ਸਵਾਲ ਇਹ ਨਹੀਂ ਪੈਦਾ ਹੁੰਦਾ ਸਾਡਾ ਕਾਰਜ ਨਾ ਸਿਰੇ ਚੜ੍ਹੇ। ਉਸ ਕੰਮ ਦੇ ਵਿੱਚ ਸਾਨੂੰ ਸਫਲਤਾ ਹੀ ਮਿਲਣੀ ਓ ਮਿਲਣੀ ਹੈ। ਆਹ ਉਪਦੇਸ਼ ਮਿਲਦਾ ਸਾਨੂੰ ਗੁਰੂ ਦੀ ਬਾਣੀ ਵਿੱਚੋਂ। ਸੋ ਇਹ ਵਿਚਾਰ ਸੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।